ਪਿੱਛੇ ਖੜੋ, ਰੈਡੀ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, PRITAM FITT ARMY founder instructor। ਅੱਜ ਕੁੜੀਆਂ ਲੈਣ ਜਾ ਰਹੇ ਆਪਾਂ ਟ੍ਰਾਇਲ 800 ਮੀਟਰ ਦਾ। ਚਲੋ ਚਲੋ ਚਲੋ, ਖੜ ਜਾਓ ਜੀ ਸਾਰੇ।
ਧੱਕਾ ਨਾ ਮਾਰੇ, ਪਿੱਛੇ ਪਿੱਛੇ ਨੂੰ ਹੋ ਯਾਰ, ਧੱਕਾ ਨਾ ਮਾਰ, ਪਿੱਛੇ ਨੂੰ ਹੋ ਜਾਓ।
ਦੋ ਰਾਉਂਡ ਹੀ ਕਰਨੇ ਗੱਲ ਤੁਸੀਂ ਨੇ, ਠੀਕ ਆ? Okay sir. Ready? Yes sir. ਜੋਸ਼ ਆਈ?
Yes sir.
ਦੇਖਦੇ ਆਈ। ਰੈਡੀ?
Yes sir.
Time ਲੱਗ ਚੁੱਕਾ ਹੈ ਕੁੜੀਆਂ ਦਾ ਤੇ ਆਪਾਂ ਦੇਖਦੇ ਹਾਂ ਕੀ ਬਣਦਾ। ਸ਼ਾਬਾਸ਼, ਜ਼ੋਰ ਲਗਾਓ, ਜ਼ੋਰ ਖੜੇ ਨਹੀਂ ਸਕਦੇ। ਜ਼ੋਰਦਾਰ ਕਲੈਪਿੰਗ ਕਰੋ ਬੋਏ। ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਜੋ ਵੀ ਪੇਰੈਂਟਸ ਇਹਨਾਂ ਦੀ ਵੀਡੀਓ ਦੇਖ ਰਹੇ ਨੇ, ਵੀਡੀਓ ਨੀਚੇ ਕਮੈਂਟ ਜ਼ਰੂਰ ਕਰਿਓ, ਤੁਹਾਡਾ ਬੱਚਾ ਕਿਹੜੇ ਜ਼ਿਲ੍ਹੇ ਤੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇੱਕ ਰਾਉਂਡ ਰਹਿ ਗਿਆ। Very good.
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇੱਕ ਰਾਉਂਡ ਰਹਿ ਗਿਆ। ਗੋ। ਦੇਖ ਰਹੇ ਹੋ ਜੀ ਕਿੰਨਾ ਪੋਜ਼ਿਟਿਵਿਟੀ ਵਾਲਾ ਮਾਹੌਲ ਆ, ਕਿੰਨਾ ਜੋਸ਼ ਭਰ ਰਿਹਾ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ। ਚਲੋ ਜੀ, ਚਲੋ, ਚਲੋ, ਸ਼ਾਬਾਸ਼। ਇੱਕ ਰਾਉਂਡ ਕਰਨਾ ਹੀ ਕਰਨਾ ਆਪਾਂ ਨੇ। ਚਲੋ ਗਰਲਸ। ਬॉयਜ਼ ਮਾਰੋ ਮਾੜਾ ਜ਼ੋਰ ਉਧਰ ਨੂੰ। ਆ ਕੁੜੀ ਆ ਗਈ ਆਪਣੀ, ਜਲਦੀ ਕਰੋ। ਚੱਲ। ਸ਼ਾਬਾਸ਼। 3:10 ਦੇ ਵਿੱਚ, 3:10 ਦੇ ਵਿੱਚ। ਖਾਨ ਕੋਲ ਆਇਆ। ਉਧਰ ਮਾਰੋ ਹੱਲਾ ਸ਼ੇਰੀ ਮਾੜਾ, ਦੇਖ ਕੁੜੀਆਂ। ਪਿੱਛੇ ਮਾੜਾ ਜ਼ੋਰ ਮਾਰੋ ਉਧਰ। ਚਲੋ ਗਰਲਸ। ਪਹਿਲੀ ਕੁੜੀ ਨੇ ਬਹੁਤ ਗੈਪ ਪਾਤਾ, ਦੂਸਰੀ ਕੁੜੀਆਂ ਹੁਣ ਆ ਰਹੀਆਂ। ਚੱਲ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਫੁੱਟਬਾਲ ਦੀ ਪਲੇਅਰ ਹੈ, ਫੁੱਟਬਾਲ ਦੀ ਪਲੇਅਰ ਆ, ਫੁੱਟਬਾਲ ਦੀ ਪਲੇਅਰ।
Very good. 3:40, 3:41। Last ਤੱਕ, ਲਾਸਟ ਤੱਕ। ਬॉयਜ਼, ਤਾੜੀਆਂ ਦਾ ਰਿਕਾਰਡ। 3:48, 3:52 ਦੇ ਵਿੱਚ। ਚਲੋ, ਚਲੋ, ਚਲੋ। 3:55। 4:20, 4, ਸੌਰੀ, 4:04, 4:10, 4:11। ਲਾਸਟ ਤੱਕ, ਲਾਸਟ ਤੱਕ, ਲਾਸਟ ਤੱਕ, ਲਾਸਟ ਤੱਕ। 4:15। ਬਹੁਤ ਵਧੀਆ। ਦਿਖਾ ਦੇ ਭਾਈ ਕੁੜੀ ਕਿਵੇਂ ਕਰ ਰਹੀ ਹੈ। 4:20। ਚਲੋ, 4:23 ਦੇ ਵਿੱਚ। ਸ਼ਾਬਾਸ਼, ਸ਼ਾਬਾਸ਼, ਲਾਸਟ ਤੱਕ। ਵਾਹ, ਜ਼ੋਰ ਮਾਰੋ ਥੋੜਾ। 4:30, ਬਹੁਤ ਵਧੀਆ। 4:32 ਦੇ ਵਿੱਚ। ਆ ਜਾਓ ਜੀ, ਆ ਜਾਓ। 4:40 ਦੇ ਵਿੱਚ। 4:43, 4:50, ਬਹੁਤ ਵਧੀਆ। 4:53। ਲਾਸਟ ਤੱਕ, ਲਾਸਟ ਤੱਕ, ਲਾਸਟ ਤੱਕ।
5 ਮਿੰਟ 2 ਸੈਕਿੰਡ, 5:04। ਲਾਸਟ, ਲਾਸਟ, ਚਲੋ, ਸ਼ਾਬਾਸ਼। ਉਰੇ ਤੱਕ, ਉਰੇ ਤੱਕ। 5:20, 5:21, 5:23, 5:25 ਤੇ 5:30। ਲਾਸਟ। ਬਹੁਤ ਵਧੀਆ ਕੁੜੀਆਂ ਦੀ ਜ਼ੋਰਦਾਰ ਕਲੈਪਿੰਗ ਜੀ ਇੱਕ ਵਾਰ। ਠੀਕ ਹੈ ਜੀ, ਬॉयਜ਼।